ਆ Sukhdev Singh Dhindsa ਜਿਹੜੇ ਕਿ Shiromani Akali Dal ਨੂੰ ਪਹਿਲਾਂ ਛੱਡ ਗਏ ਸਨ, ਅੱਜ ਉਹਨਾਂ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪਾਰਟੀ ਨੂੰ ਮੁੜ ਜਿਹੜਾ ਜੁਆਇਨ ਕੀਤਾ ਹੈ।
ਆਦ ਉਹ ਆਗੂ ਨੇ ਜਿਹੜੇ ਮਹਿਰੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਸੀ। ਕਦੇ ਲੋਕਾਂ ਨੂੰ ਹੁਣ ਦੱਸਣਗੇ ਕਿ ਜਿਹੜੇ ਆ ਗੱਲਾਂ ਦੇ ਵਿੱਚ ਤੁਸੀਂ ਪਾਰਟੀ ਤੋਂ ਵੱਖ ਹੋਏ ਸੀ, ਤੁਸੀਂ ਤਾਂ ਇਹ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ, ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ, ਸਾਰਾ Akali Dal ਇੱਕ ਹੋ ਜਾਵੇਗਾ। ਆ ਭਵਾਨੀਗੜ੍ਹ ਵਾਲੇ ਸੀਗੇ ਪ੍ਰਕਾਸ਼ ਚੰਦ ਕਰਕੇ ਕੀ ਬਣੂ ਉਹਨਾਂ ਦਾ? ਢੀਂਡਸਾ ਸਾਹਿਬ ਦੇ ਪੁੱਤਰ ਦੀ ਸੀਟ ਤਾਂ ਰਾਖਵੀਂ ਬਣ ਜੂਗੀ। ਜਿਹੜੇ ਹੋਰ ਇਸ ਝਾਕ 'ਚ ਗਏ ਸੀ ਕਿ ਸ਼ਾਇਦ ਸਾਡਾ ਦਾਅ ਨਾ ਲੱਗ ਜੇ।
ਅੱਜ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਆਪਣਾ ਬਜਟ ਪੇਸ਼ ਕੀਤਾ ਗਿਆ, ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੀ, ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਪਾਰਟੀਆਂ ਦੇ ਵੱਲੋਂ ਕਰ ਦਿੱਤੀਆਂ ਗਈਆਂ ਨੇ। ਤਾਂ ਉਮੀਦ ਇਹ ਲਗਾਈ ਜਾ ਰਹੀ ਹੈ ਕਿ ਲੋਕ ਸਭਾ ਚੋਣਾਂ ਜਿਹੜੀਆਂ ਚੌਦਾਂ ਪੰਦਰਾਂ ਤੋਂ ਐਲਾਨੀਆਂ ਜਾ ਸਕਦੀਆਂ।
ਚੋਣ ਕਮਿਸ਼ਨ ਨੇ ਵੱਖ-ਵੱਖ ਰਾਜਸੀ ਪਾਰਟੀਆਂ ਨੂੰ ਸੱਦਾ ਦਿੱਤਾ ਸੀ ਕਿ ਤੁਸੀਂ ਆਓ, ਆਪਣੇ ਸੁਝਾਅ ਦਿਓ। ਦਰਸ਼ਕ ਜਿਨ੍ਹਾਂ ਨੂੰ ਆਪਾਂ ਆਬਜ਼ਰਵਰ ਕਹਿੰਦੇ ਹਾਂ ਅੰਗਰੇਜ਼ੀ 'ਚ, ਇਹਨਾਂ ਦੀ ਵੱਧ ਤੋਂ ਵੱਧ ਤਾਇਨਾਤੀ ਕੀਤੀ ਜਾਵੇ ਔਰ ਵੋਟਰਾਂ 'ਚ ਜਾਗਰੂਕਤਾ ਲਿਆਂਦੀ ਜਾਵੇ। ਅਰਧ ਸੈਨਿਕ ਬਲ ਵੱਖਰੋ ਵੱਖਰੇ ਰਾਜਾਂ ਦੇ ਵਿੱਚ ਵੱਧ ਤੋਂ ਵੱਧ ਤਾਇਨਾਤ ਕੀਤੇ ਜਾਣ ਤੇ ਜਿਹੜੇ ਠੇਕਾ ਆਧਾਰਿਤ ਕਰਮਚਾਰੀ ਹੈ ਉਹਨਾਂ ਤੋਂ ਚੋਣ ਡਿਊਟੀ ਨਾ ਲਈ ਜਾਵੇ। ਦਾਅਵਾ ਰਾਜੀਵ ਕੁਮਾਰ ਜੀ ਨੇ ਕਾਫੀ ਕੀਤਾ ਕਿ ਅਸੀਂ ਬਹੁਤ ਨਿਰਪੱਖਤਾ ਦੇ ਨਾਲ ਇਹ ਕਰਾਵਾਂਗੇ ਚੋਣਾਂ।
ਪੰਜਾਬ ਸਰਕਾਰ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ। ਤੇ ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜੱਫੀ ਪਾ ਕੇ ਵਧਾਈ ਵੀ ਦਿੱਤੀ ਹੈ।
ਸੱਤਾ 'ਚ ਸਰਕਾਰ ਹੁੰਦੀ ਹੈ ਉਹ ਪਾਰਟੀ ਇਹਦੇ ਨਾਲ ਦਾ ਬਜਟ ਤਾਂ ਕਦੇ ਪੇਸ਼ ਹੋਇਆ ਹੀ ਨਹੀਂ, ਕਮਾਲ ਹੋ ਗਈ। ਡਿਪਟੀ ਲੀਡਰ ਨੇ ਵਿਰੋਧੀ ਧਿਰ ਦੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਤਾਂ ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਵਿਧਾਨ ਸਭਾ ਆ ਗਏ। ਸੁਖਵਿੰਦਰ ਸਿੰਘ ਕੋਟਲੀ ਕੱਲ ਥੋੜਾ ਜਿਹਾ ਨਾਚ ਭੁਲੇਖਾ ਰਹਿ ਗਿਆ ਸੀ, ਜਿਨ੍ਹਾਂ ਨੇ ਮੁੱਖ ਮੰਤਰੀ ਨੇ ਉਹਨਾਂ ਬਾਰੇ ਕੋਈ ਸ਼ਬਦ ਵਰਤਿਆ, ਉਹ ਨਹੀਂ ਚਾਹੀਦਾ ਸੀ। ਤੁਸੀਂ ਹੁਣ ਮੁੱਖ ਮੰਤਰੀ ਹੋ, ਤੁਹਾਡਾ ਰੁਤਬਾ ਬਹੁਤ ਉੱਚਾ। ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਦਾ ਬਜਟ ਹੈ। ਖੇਤੀ ਲਈ ਕਹਿੰਦੇ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ, ਸਿੱਖਿਆ ਲਈ ਸੋਲਾਂ ਹਜ਼ਾਰ ਨੌ ਸੌ ਸਤਾਸੀ, ਯੂਨੀਵਰਸਿਟੀਆਂ ਲਈ ਚੌਦਾਂ ਸੌ ਪੱਚੀ।
Ik Meri vi Suno programme ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨੀ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆਓ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਭੰਗੂ ਸਾਹਿਬ।
ਜੀ। ਅੱਜ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਆਪਣਾ ਬਜਟ ਪੇਸ਼ ਕੀਤਾ ਗਿਆ, ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਚੋਣਾਂ ਦੀ, ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਪਾਰਟੀਆਂ ਦੇ ਵੱਲੋਂ ਕਰ ਦਿੱਤੀਆਂ ਗਈਆਂ ਨੇ। ਤਾਂ ਉਮੀਦ ਇਹ ਲਗਾਈ ਜਾ ਰਹੀ ਹੈ ਕਿ ਲੋਕ ਸਭਾ ਚੋਣਾਂ ਜਿਹੜੀਆਂ ਚੌਦਾਂ ਪੰਦਰਾਂ ਤੋਂ ਐਲਾਨੀਆਂ ਜਾ ਸਕਦੀਆਂ ਨੇ।
ਭੰਗੂ ਸਾਹਿਬ, ਚੋਣਾਂ ਬਿਲਕੁਲ ਆਖਰੀ ਪੜਾਅ ਦੇ ਵਿੱਚ ਨੇ। ਅੱਜ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਦਾ ਰਾਜੀਵ ਕੁਮਾਰ ਤੇ ਉਹਨਾਂ ਦੇ ਸਾਥੀ ਇਸ ਵੇਲੇ ਇੱਕ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਚੋਣ ਕਮਿਸ਼ਨ ਨੇ ਵੱਖ-ਵੱਖ ਰਾਜਸੀ ਪਾਰਟੀਆਂ ਨੂੰ ਸੱਦਾ ਦਿੱਤਾ ਸੀ ਕਿ ਤੁਸੀਂ ਆਓ, ਆਪਣੇ ਸੁਝਾਅ ਦਿਓ। ਰਾਜੀਵ ਕੁਮਾਰ ਮੁਤਾਬਕ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਉੱਥੇ ਗਈਆਂ, ਉਹਨਾਂ ਨੇ ਸੁਝਾਅ ਵੀ ਦਿੱਤੇ, ਜਿਨ੍ਹਾਂ ਵਿੱਚ ਇੱਕ ਤਾਂ ਉਹਨਾਂ ਨੇ ਕਿਹਾ ਕਿ ਵਾਇਲੈਂਸ, ਗੁੰਡਾਗਰਦੀ ਵਗੈਰਾ ਤੇ ਪੈਸੇ ਦੀ ਦੁਰਵਰਤੋਂ ਜਿਹੜੀ ਹੁੰਦੀ ਹੈ, ਇਹਦੇ ਤੇ ਰੋਕ ਲਾਈ ਜਾਵੇ। ਦਰਸ਼ਕ, ਜਿਨ੍ਹਾਂ ਨੂੰ ਆਪਾਂ ਆਬਜ਼ਰਵਰ ਕਹਿੰਦੇ ਹਾਂ ਅੰਗਰੇਜ਼ੀ 'ਚ, ਇਹਨਾਂ ਦੀ ਵੱਧ ਤੋਂ ਵੱਧ ਤਾਇਨਾਤੀ ਕੀਤੀ ਜਾਵੇ ਔਰ ਵੋਟਰਾਂ 'ਚ ਜਾਗਰੂਕਤਾ ਲਿਆਂਦੀ ਜਾਵੇ। ਇਹ ਵੀ ਕਿਹਾ ਕਿ ਅਰਧ ਸੈਨਿਕ ਬਲ ਵੱਖਰੋ ਵੱਖਰੇ ਰਾਜਾਂ ਦੇ ਵਿੱਚ ਵੱਧ ਤੋਂ ਵੱਧ ਤਾਇਨਾਤ ਕੀਤੇ ਜਾਣ ਤੇ ਜਿਹੜੇ ਠੇਕਾ ਆਧਾਰਿਤ ਕਰਮਚਾਰੀ ਹੈ ਉਹਨਾਂ ਤੋਂ ਚੋਣ ਡਿਊਟੀ ਨਾ ਲਈ ਜਾਵੇ। ਇਹ ਤੋਂ ਇਲਾਵਾ ਉਹ ਕਹਿੰਦੇ ਇਹ ਗੱਲ ਯਕੀਨੀ ਬਣਾਈ ਜਾਵੇ ਕਿ ਜਿਹੜਾ ਸਟਾਫ ਉੱਥੇ ਕੰਮ ਕਰੇ ਉਹ ਨਿਰਪੱਖ ਹੋਵੇ।
ਇਹ ਵੀ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਅਬਜ਼ਰਵਰ ਤੇ ਉਹਨਾਂ ਦੇ ਨੰਬਰ ਉਸ ਲੋਕ ਸਭਾ ਹਲਕੇ ਦੇ ਵੱਖ-ਵੱਖ ਖੇਤਰਾਂ ਵਿੱਚ ਨਸ਼ਰ ਕੀਤੇ ਜਾਣ। ਜੇ ਉਹਨਾਂ ਨੇ ਕੋਈ ਸ਼ਿਕਾਇਤ ਕਰਨੀ ਹੈ ਤਾਂ ਉਹ ਇਸ ਸੰਬੰਧ ਦੇ ਵਿੱਚ ਸ਼ਿਕਾਇਤ ਕਰ ਸਕਣਗੇ। ਉਹ ਨੰਬਰ ਜਦੋਂ ਹੋਣਗੇ ਤਾਂ ਉਹ ਉਹਨਾਂ ਨੰਬਰਾਂ ਦੀ ਵਰਤੋਂ ਵੀ ਕਰ ਲੈਣਗੇ। ਉਹ ਕਹਿੰਦੇ ਕਿ ਸਾਰੀਆਂ ਰਾਜਸੀ ਪਾਰਟੀਆਂ ਨੇ ਆਪੋ ਆਪਣੀ ਗੱਲ ਕੀਤੀ, ਨਿਯਮ ਬਣਾਏ ਜਾਣ, ਜਿਹੜੀ ਮੁਲਾਜ਼ਮਾਂ ਦੀ ਤਬਾਦਲਾ ਨੀਤੀ ਹੈ ਇਹਦੇ ਵਿੱਚ ਵੀ ਬਹੁਤ ਸਾਰੇ ਚਹੇਤਿਆਂ ਨੂੰ ਅਧਿਕਾਰੀ ਆਪਣੇ ਕੋਲ ਹੀ ਰੱਖ ਲੈਂਦੇ ਨੇ, ਜਾਣ ਨਹੀਂ ਦਿੰਦੇ। ਉਹ ਕਹਿੰਦੇ ਕਿ ਜਿਹੜੇ ਸਾਡੇ ਅੰਤਰਰਾਸ਼ਟਰੀ ਬਾਰਡਰ ਨੇ ਉਹਨਾਂ ਤੇ ਵੀ ਚੌਕਸੀ ਤੇ ਸਖਤੀ ਵਧਾਈ ਜਾਵੇ। ਰਾਜੀਵ ਕੁਮਾਰ ਹੋਰਾਂ ਨੇ ਕਿਹਾ ਕਿ ਦੋ ਗੱਲਾਂ ਅਸੀਂ ਬੜੇ ਤਰੀਕੇ ਦੇ ਨਾਲ ਕਰ ਰਹੇ ਹਾਂ। ਨੰਬਰ ਇੱਕ ਤੇ ਵੱਧ ਤੋਂ ਵੱਧ ਵੋਟ ਪ੍ਰਤੀਸ਼ਤ। ਉਹਨਾਂ ਨੇ ਇਹ ਵੋਟਾਂ ਦਾ ਪ੍ਰੋਸੈਸ ਨਹੀਂ ਕਿਹਾ, ਉਹ ਕਹਿੰਦੇ ਇਹ ਲੋਕ ਸਭਾ ਚੋਣਾਂ ਇੱਕ ਫੈਸਟੀਵਲ ਹੈ, ਇੱਕ ਮੇਲਾ ਹੈ, ਜਿਹਦੇ ਵਿੱਚ ਹਰ ਵਿਅਕਤੀ ਨੂੰ ਭਾਗ ਲੈਣਾ ਚਾਹੀਦਾ, ਵੱਧ ਤੋਂ ਵੱਧ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਇਸ ਨੇ ਦੇਸ਼ ਦੀ ਭਵਿੱਖ ਨੂੰ ਚੁਣਨਾ ਹੈ ਔਰ ਡਰ ਰਹਿਤ, ਕਿਸੇ ਕਿਸਮ ਦਾ ਕੋਈ ਡਰ ਨਾ ਹੋਵੇ, ਨਿਰਪੱਖਤਾ ਨਾਲ ਵੋਟਰ ਵੋਟ ਪਾ ਕੇ ਆਉਣ। ਕੋਈ ਪੈਸੇ ਦਾ ਦਬਾਅ, ਕਈ ਬੰਦੇ ਪੈਸੇ ਨਾਲ ਵੋਟਾਂ ਪਵਾ ਲੈਂਦੇ ਆ, ਕਈ ਰੁਕਵਾ ਲੈਂਦੇ ਆ। ਇਹ ਤਮਾਮ ਚੀਜ਼ਾਂ ਇਲੈਕਸ਼ਨ ਕਮਿਸ਼ਨ ਨੇ ਕਿਹਾ ਕਿ ਸਾਡਾ ਪੂਰਾ ਯਤਨ ਹੋਵੇਗਾ ਤੇ ਈ ਵੀ ਐਮ ਦੀ ਸੁਰੱਖਿਆ, ਇਹਦੇ ਉੱਤੇ ਵੀ ਸਵਾਲ ਚੁੱਕੇ ਨੇ ਕਿ ਈ ਵੀ ਐਮ ਬਦਲ ਜਾਂਦੀਆਂ ਨੇ, ਚੰਗਾ ਹੋਵੇ ਤੁਸੀਂ ਇੱਕ ਪੜਾਅ 'ਚ ਹੀ ਕਰਾਓ ਚੋਣਾਂ, ਪਰ ਸੁਰੱਖਿਆ ਦੇ ਪੱਖ ਤੋਂ ਸੁਰੱਖਿਆ ਬਲ ਦੇਣੇ ਸ਼ਾਇਦ ਇੱਕ ਪੜਾਅ ਦੇ ਵਿੱਚ ਸੰਭਵ ਨਹੀਂ। ਬਹੁਤ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਲੋਕਲ ਪੁਲਿਸ ਭਾਵੇਂ ਹੋਵੇ ਪਰ ਅਰਧ ਸੈਨਿਕ ਬਲ ਤਾਇਨਾਤ ਜ਼ਰੂਰ ਕੀਤੇ ਜਾਣ।
ਅਜਿਹੀ ਸਥਿਤੀ ਦੇ ਵਿੱਚ ਚੋਣ ਕਮਿਸ਼ਨ ਵਾਸਤੇ ਚੋਣ ਕਮਿਸ਼ਨ ਕਹਿ ਤਾਂ ਰਿਹਾ, ਪਰ ਅਸੀਂ ਦੇਖਿਆ ਕਿਸੇ ਵੀ ਚੋਣ ਕਮਿਸ਼ਨ ਦੇ ਉਸ ਤਰ੍ਹਾਂ ਦੇ ਦੰਦ ਨਹੀਂ ਜਿਹੜਾ ਕੁਝ ਸਾਬਕਾ ਮੁੱਖ ਚੋਣ ਕਮਿਸ਼ਨਰ ਟੀ ਐਨ ਸੇਸ਼ਨ ਨੇ ਦਿਖਾਇਆ ਸੀ। ਸੋ ਦਾਅਵਾ ਰਾਜੀਵ ਕੁਮਾਰ ਜੀ ਨੇ ਕਾਫੀ ਕੀਤਾ ਕਿ ਅਸੀਂ ਬਹੁਤ ਨਿਰਪੱਖਤਾ ਦੇ ਨਾਲ ਇਹ ਕਰਾਵਾਂਗੇ ਚੋਣਾਂ, ਤੇ ਈ ਵੀ ਐਮ ਦਾ ਸਵਾਲ ਵੀ ਉਹਨਾਂ ਦੇ ਸਾਹਮਣੇ ਕੁਝ ਪਾਰਟੀਆਂ ਨੇ ਉਠਾਇਆ। ਭਾਨੂ ਪ੍ਰਤਾਪ ਸਿੰਘ ਸੁਪਰੀਮ ਕੋਰਟ ਦੇ ਵਕੀਲ ਨੇ, ਉਹ ਥਾਂ ਥਾਂ ਤੇ ਜਾ ਕੇ ਕਰਦੇ ਆ ਕਿ ਈ ਵੀ ਐਮ ਹੈਕ ਹੁੰਦੀਆਂ ਨੇ, ਤੇ ਚੋਣ ਕਮਿਸ਼ਨ ਖੁੱਲ੍ਹਾ ਸੱਦਾ ਦੇਵੇ ਕਿ ਆਹ ਮਸ਼ੀਨ ਪਈ ਹੈ, ਦਿਖਾ ਦਿਓ ਹੈਕ ਕਰਕੇ। ਤੇ ਜਿਹੜੇ ਭਾਨੂ ਪ੍ਰਤਾਪ ਜੀ ਕੋਲੇ ਜਾਂ ਹੋਰਾਂ ਕੋਲ ਨੇ, ਉਹ ਉਹਦਾ ਜ਼ਮੀਨੀ ਹਕੀਕਤ ਦੇ ਉੱਤੇ ਉਹਨੂੰ ਹੈਕ ਕਰਕੇ ਦਿਖਾ ਦੇਣ ਤੇ ਪਤਾ ਲੱਗ ਜਾਵੇਗਾ। ਚੋਣ ਕਮਿਸ਼ਨ ਨੇ ਕਾਫੀ ਵੱਡੇ ਪੱਧਰ ਦੇ ਉੱਤੇ ਅੱਜ ਕੁਝ ਹਦਾਇਤਾਂ ਕਿਹੜੇ-ਕਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਚੋਣਾਂ ਕਰਾਉਣੀਆਂ ਨੇ, ਤੇ ਅਗਲੀ ਪ੍ਰੈਸ ਕਾਨਫਰੰਸ ਜਦੋਂ ਹੁੰਦੀ ਹੈ ਉਸ ਦਿਨ ਫਿਰ ਚੋਣਾਂ ਦਾ ਐਲਾਨ ਹੋ ਜਾਵੇਗਾ।
ਜੀ। ਪੰਜਾਬ ਸਰਕਾਰ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਤੇ ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜੱਫੀ ਪਾ ਕੇ ਵਧਾਈ ਵੀ ਦਿੱਤੀ ਹੈ ਜੀ।
ਦੇਖੋ, ਜਿਹੜੀ ਸੱਤਾ 'ਚ ਸਰਕਾਰ ਹੁੰਦੀ ਹੈ ਉਹ ਪਾਰਟੀ ਇਹਦੇ ਨਾਲ ਦਾ ਬਜਟ ਤਾਂ ਕਦੇ ਪੇਸ਼ ਹੋਇਆ ਹੀ ਨਹੀਂ, ਕਮਾਲ ਹੋ ਗਈ। ਤੇ ਜੇ ਕਿਧਰੇ ਵਿਰੋਧੀ ਧਿਰ 'ਚ ਹੋਣ ਤੇ ਹੁਣ ਵੀ ਵਿਰੋਧੀ ਧਿਰ ਹੈ, ਇਹ ਸੋਲੇ ਗਾ ਰਹੇ ਨੇ ਤੇ ਵਿਰੋਧੀ ਧਿਰ ਕਹਿ ਰਹੀ ਹੈ ਕਿ ਇਹ ਤਾਂ ਖੋਖਲਾ ਬਜਟ ਹੈ, ਕੱਖ ਨਹੀਂ ਪੱਲੇ ਇਹਦੇ ਵਿੱਚ। ਇੱਥੋਂ ਤੱਕ ਕਿ ਡਿਪਟੀ ਲੀਡਰ ਨੇ ਵਿਰੋਧੀ ਧਿਰ ਦੇ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਤਾਂ ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਵਿਧਾਨ ਸਭਾ ਆ ਗਏ। ਸੁਖਵਿੰਦਰ ਸਿੰਘ ਕੋਟਲੀ ਕੱਲ੍ਹ ਥੋੜ੍ਹਾ ਜਿਹਾ ਨਾਚ ਭੁਲੇਖਾ ਰਹਿ ਗਿਆ ਸੀ, ਜਿਨ੍ਹਾਂ ਨੇ ਮੁੱਖ ਮੰਤਰੀ ਨੇ ਉਹਨਾਂ ਬਾਰੇ ਕੋਈ ਸ਼ਬਦ ਵਰਤਿਆ ਉਹ ਨਹੀਂ ਚਾਹੀਦਾ ਸੀ। ਤੁਸੀਂ ਹੁਣ ਮੁੱਖ ਮੰਤਰੀ ਹੋ, ਤੁਹਾਡਾ ਰੁਤਬਾ ਬਹੁਤ ਉੱਚਾ ਹੈ। ਉਹ ਕਾਲਾ ਚੋਲਾ ਪਾ ਕੇ ਆ ਗਿਆ ਰੋਸ ਵਜੋਂ।
ਕੁੱਲ ਦੋ ਲੱਖ ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਦਾ ਬਜਟ ਹੈ। ਖੇਤੀ ਲਈ ਕਹਿੰਦੇ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ, ਸਿੱਖਿਆ ਲਈ ਸੋਲਾਂ ਹਜ਼ਾਰ ਨੌ ਸੌ ਸਤਾਸੀ, ਯੂਨੀਵਰਸਿਟੀਆਂ ਲਈ ਚੌਦਾਂ ਸੌ ਪੱਚੀ। ਇਸੇ ਤਰ੍ਹਾਂ ਜਿਹੜਾ ਗੰਨੇ ਦੀ ਅਦਾਇਗੀ ਲਈ ਤਿੰਨ ਸੌ ਨੱਬੇ ਕਰੋੜ, ਖੇਡ ਦੋ ਸੌ ਬਹੱਤਰ ਕਰੋੜ, ਇਸੇ ਤਰ੍ਹਾਂ ਪਾਣੀ ਤੇ ਮਿੱਟੀ ਕਿਸਾਨਾਂ ਵਾਲੀ ਇੱਕ ਸੌ ਚੁਰਾਨਵੇਂ ਕਰੋੜ। ਇਹ ਵੱਖ-ਵੱਖ ਥਾਵਾਂ ਦੇ ਉੱਤੇ ਬਜਟ ਦੇ ਵਿੱਚ ਤਜਵੀਜ਼ਾਂ ਨੇ। ਨਾਲ ਚੀਮਾ ਸਾਹਿਬ ਨੇ ਇਹ ਵੀ ਕਹਿਤਾ ਕਿ ਔਰਤਾਂ ਲਈ ਮੁਫਤ ਬੱਸ ਸਫ਼ਰ ਦੀ ਸਹੂਲਤ ਜਾਰੀ ਰਹੇਗੀ। ਰੇਤ ਦੀਆਂ ਸੋਲਾਂ ਨਵੀਆਂ ਸਾਈਟਾਂ ਹੋਰ ਸ਼ੁਰੂ ਹੋਣਗੀਆਂ ਖੱਡਾਂ। ਸਰਕਾਰ ਦਾ ਦਾਅਵਾ ਕਿ ਅਸੀਂ ਸਾਢੇ ਪੰਜ ਰੁਪਏ ਪ੍ਰਤੀ ਵਰਗ ਫੁੱਟ ਰੇਤ ਦੇ ਰਹੇ ਹਾਂ ਤੇ ਸਾਰੀਆਂ ਵਿਰੋਧੀ ਧਿਰਾਂ ਇਸ ਮਾਮਲੇ ਨੂੰ ਉਠਾਉਂਦੀਆਂ ਨੇ ਕਿ ਤੁਹਾਡੇ ਦਾਅਵੇ ਖੋਖਲੇ ਨੇ, ਜ਼ਮੀਨੀ ਹਕੀਕਤਾਂ ਹੋਰ ਨੇ। ਦੋ ਸਾਲ ਹੋ ਚੁੱਕੇ ਨੇ, ਤੁਸੀਂ ਵੀਹ ਹਜ਼ਾਰ ਕਰੋੜ ਤੁਹਾਡੇ ਸੁਪਰੀਮੋ ਸਾਹਿਬ ਨੇ ਕਿਹਾ ਸੀ ਤੇ ਖਣਨ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਨੇ ਪਿੱਛੇ ਦੱਸਿਆ ਸੀ ਪੰਜ ਸੌ ਕਰੋੜ ਵੀ ਨਹੀਂ ਹੋਇਆ। ਸੋ ਦਸ ਸਾਲ ਦੋ ਲੰਘ ਗਏ। ਕਹਿੰਦੇ ਚਾਰ ਸ਼ਹਿਰਾਂ ਵਿੱਚ ਈ ਬੱਸ ਸੇਵਾ ਸ਼ੁਰੂ ਕੀਤੀ ਜਾਵੇਗੀ, ਜਿਨ੍ਹਾਂ ਵਿੱਚ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਤੇ ਪਟਿਆਲਾ। ਇਸੇ ਤਰ੍ਹਾਂ ਸੂਖਮ, ਲਘੂ ਤੇ ਦਰਮਿਆਨੇ ਉਦਯੋਗਾਂ ਨੂੰ ਉਤਸ਼ਾਹਤ ਕਰਨ ਲਈ ਐਮ ਐਸ ਐਮ ਈ ਇੱਕ ਵਿੰਗ ਸਥਾਪਿਤ ਕੀਤਾ ਜਾਊਗਾ। ਸਿੰਚਾਈ ਸਹੂਲਤਾਂ ਲਈ ਨਵਾਂ ਮਾਲਵਾ ਕੈਨਾਲ ਪ੍ਰੋਜੈਕਟ ਲਿਆਂਦਾ ਜਾਣਾ ਜੀ ਤੇ ਇੱਕ ਲੱਖ ਅਠੱਤਰ ਹਜ਼ਾਰ ਏਕੜ ਨੂੰ ਕਵਰ ਕਰਨਾ ਇਹ ਬਹੁਤ ਵੱਡੀ ਪਹਿਲ ਕਦਮੀ ਹੈ। ਜੇ ਸਰਕਾਰ ਇਹਦੇ ਤੇ ਕਰ ਦਿੰਦੀ ਹੈ ਤਾਂ ਧਰਤੀ ਹੇਠਲਾ ਪਾਣੀ ਵੀ ਬਚੂਗਾ। ਮੈਂ ਜਿਵੇਂ ਪਹਿਲਾਂ ਦੱਸਿਆ ਸੀ, ਮੁੱਖ ਮੰਤਰੀ ਦਾ ਇਹ ਪ੍ਰੋਜੈਕਟ ਹੈ, ਅਸੀਂ ਨਹਿਰਾਂ ਤੇ ਨਿਰਭਰਤਾ ਵਧਾਉਣੀ ਹੈ। ਹੁਣ ਤੱਕ ਦਾਅਵੇ ਬਥੇਰਿਆਂ ਨੇ ਕੀਤੇ, ਹੋਇਆ ਕੱਖ ਨਹੀਂ, ਕਿਉਂਕਿ ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਜਿਹੜਾ ਉਹ ਤਿਹੱਤਰ ਪਰਸੈਂਟ ਬਣ ਜਾਂਦੀ ਹੈ ਸਿੰਚਾਈ ਸਾਡੀ।
ਤੇ ਤੇਈ ਸਤਾਈ ਪਰਸੈਂਟ ਰਹਿ ਜਾਂਦੀ ਹੈ ਸਿਰਫ ਧਰਤੀ, ਇਹ ਜਿਹੜਾ ਨਹਿਰੀ ਪਾਣੀ ਹੈ। ਸੋ ਕਹਿੰਦੇ ਆ ਕਿ ਅਸੀਂ ਇਹਦੇ ਤੇ ਕੰਮ ਕਰਾਂਗੇ, ਜ਼ਰੂਰ ਕਰੋ। ਨੌਜਵਾਨਾਂ ਨੂੰ ਸਿਖਲਾਈ ਦੇਣ ਲਈ ਮਲਟੀ ਇੰਜਨ ਵਾਲੇ ਜਹਾਜ਼ ਲਿਆਂਦੇ ਜਾਣਗੇ। ਸੈਰ ਸਪਾਟੇ ਲਈ ਇੱਕ ਸੌ ਛਿਆਹਠ ਕਰੋੜ। ਅੰਮ੍ਰਿਤਸਰ ਨੂੰ ਸੂਰਜੀ ਊਰਜਾ ਸ਼ਹਿਰ ਵਜੋਂ ਵਿਕਸਿਤ ਕੀਤਾ ਜਾਵੇਗਾ। ਉਚੇਰੀ ਸਿੱਖਿਆ ਲਈ ਅੱਸੀ ਕਰੋੜ, ਇੱਕ ਲੱਖ ਕਰੋੜ ਦੇ ਵੱਧ ਮਾਲੀਏ ਦੀ ਪ੍ਰਾਪਤੀ ਦਾ ਕਹਿੰਦੇ ਸਾਨੂੰ ਅਨੁਮਾਨ ਹੈ। ਮੰਡੀਆਂ ਨੂੰ ਚੌਲ ਮਿੱਲਾਂ ਨਾਲ ਆਨਲਾਈਨ ਜੋੜਨ ਦੀ ਸ਼ੁਰੂਆਤ। ਇੱਕ ਨਦੀ ਇੱਕ ਮੱਛੀ ਪਾਲਣ ਪ੍ਰੋਜੈਕਟ, ਬਾਗਬਾਨੀ ਦਾ ਦਾਇਰਾ ਵਧਾਉਣ ਦਾ, School of Happiness, School of Applied ਲਈ ਦਸ ਕਰੋੜ, ਸੌ ਸਕੂਲਾਂ ਨੂੰ ਸਕੂਲ ਆਫ ਬ੍ਰਿਲੀਅੰਸ ਤੇ ਤਿੰਨ ਸੌ ਯੂਨਿਟ ਜਿਹੜੀ ਮੁਫਤ ਦੀ ਬਿਜਲੀ ਹੈ ਇਹ ਜਾਰੀ ਰਹੇਗੀ, ਇਹ ਤਾਂ ਜਾਰੀ ਰੱਖਣੀ ਹੈ। ਹੁਣ ਲੋਕ ਸਭਾ ਚੋਣਾਂ ਨਹੀਂ ਲੜਨੀਆਂ। ਜਲਦ ਸ਼ੁਰੂ ਹੋਣ ਜਾ ਰਿਹਾ ਈਥਾਨੋਲ ਪ੍ਰੋਜੈਕਟ। ਭੋਗਪੁਰ ਸਹਿਕਾਰੀ ਖੰਡ ਮਿੱਲ ਵਿਖੇ ਚੌਦਾਂ ਮੈਗਾਵਾਟ ਦਾ ਇਹ ਤੋਂ ਬਿਜਲੀ ਪੈਦਾ ਹੋਵੇਗੀ। ਇਹਦੇ ਵਾਸਤੇ ਚੌਵੀ ਕਰੋੜ ਦਾ ਪ੍ਰਬੰਧ ਕਹਿੰਦੇ ਅਸੀਂ ਕਰ ਲਿਆ। ਪੰਜਾਬ ਦਾ ਬਜਟ ਕਹਿੰਦੇ ਚੀਮਾ ਸਾਹਿਬ ਕਹਿੰਦੇ ਪਹਿਲੀ ਵਾਰ ਆ ਜਦੋਂ ਦੋ ਲੱਖ ਕਰੋੜ ਤੋਂ ਉੱਪਰ ਚਲਿਆ ਗਿਆ। ਸੋ ਮੁੱਖ ਮੰਤਰੀ Bhagwant Mann ਨੇ ਕਿਹਾ ਅਨੁਸੂਚਿਤ ਜਾਤੀ, ਓਬੀਸੀ ਜਾਂ ਹੋਰ ਜਾਲੀ ਸਰਟੀਫਿਕੇਟਾਂ ਤੇ ਨੌਕਰੀ ਪ੍ਰਾਪਤ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਤਨਖਾਹ ਵਿਆਜ ਸਮੇਤ ਵਸੂਲੀ ਜਾਵੇਗੀ, ਇਸੇ ਤਰ੍ਹਾਂ ਜਾਵੇਗੀ। ਇਹ ਦੱਸੋ ਦੋ ਸਾਲ ਦੇ ਵਿੱਚ ਕਿੰਨੇ ਹੈ? ਉਹਦੇ ਸਬੰਧ ਦੇ ਵਿੱਚ ਡਾਕਟਰ ਬਲਜੀਤ ਕੌਰ ਨੇ ਕਿਹਾ ਹੈ ਚੌਵੀ ਸਰਟੀਫਿਕੇਟ ਰੱਦ ਕੀਤੇ ਜਾ ਚੁੱਕੇ ਨੇ, ਪਿਛਲੀ ਸਰਕਾਰ 'ਚ ਸੱਤ ਹੋਏ ਸੀ ਤੇ ਇਹ ਜਿਹੜਾ ਅੰਕੜਾ ਅੱਜ ਸਰਕਾਰ ਨੇ ਉੱਥੇ ਲਿਆ ਕੇ ਰੱਖਿਆ। ਮੁੱਖ ਮੰਤਰੀ ਨੇ ਇਹ ਵੀ ਐਲਾਨ ਕੀਤਾ ਕਿ ਮਾਲਵਾ ਨਹਿਰ ਬਣਾ ਕੇ ਕਿਸਾਨਾਂ ਨੂੰ ਪਾਣੀ ਦੇਵਾਂਗੇ ਤੇ ਜਿਵੇਂ ਮੈਂ ਟਿਊਬਵੈੱਲਾਂ ਦੀ ਗਿਣਤੀ ਪਹਿਲਾਂ ਦੱਸੀ ਆ, ਉਹਨਾਂ ਨੇ ਵੀ ਉਹੀ ਗੱਲ ਕਹੀ ਹੈ ਕਿ ਪੰਜ ਏਕੜ ਤੋਂ ਘੱਟ ਵਾਲੇ ਕਿਸਾਨਾਂ ਨੂੰ ਮੋਟਰ ਦੇ ਕਨੈਕਸ਼ਨ ਦਿੱਤੇ ਜਾਣ।
ਕੁੱਲ ਮਿਲਾ ਕੇ ਸਰਕਾਰ ਨੇ ਦਾਅਵੇ ਤੇ ਵਿਰੋਧੀ ਧਿਰਾਂ ਨੇ ਕਿਹਾ ਕਿ ਇਹਦੇ ਵਿੱਚ ਕੱਖ ਨਹੀਂ, ਇਹ ਗੱਲ ਉਹਨਾਂ ਨੇ ਆਖੀ ਹੈ। ਜੀ
ਜੀ ਆ Sukhdev Singh Dhindsa ਜਿਹੜੇ ਕਿ Shiromani Akali Dal ਨੂੰ ਪਹਿਲਾਂ ਛੱਡ ਗਏ ਸਨ, ਅੱਜ ਉਹਨਾਂ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪਾਰਟੀ ਨੂੰ ਮੁੜ ਜਿਹੜਾ ਜੁਆਇਨ ਕੀਤਾ ਜੀ।
Sukhdev Singh Dhindsa, ਬਲਵਿੰਦਰ ਸਿੰਘ ਭੂੰਦੜ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਆਦਿ ਉਹ ਆਗੂ ਨੇ ਜਿਹੜੇ ਮਹਿਰੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਾਥੀ ਸੀ। ਸਤੱਤਰ ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਬਣੀ, ਢੀਂਡਸਾ ਸਾਹਿਬ ਟਰਾਂਸਪੋਰਟ ਮੰਤਰੀ ਬਣੇ ਤੇ ਪੰਜਾਬ ਦੀਆਂ ਸੜਕਾਂ ਤੇ ਉਹਨਾਂ ਦਿਨਾਂ ਦੇ ਵਿੱਚ ਆ ਘੜੁੱਕੇ ਆ ਗਏ ਪੀਟਰ ਇੰਜਨ ਵਾਲੇ, ਤੇ ਲੋਕ ਅਕਸਰ ਕਹਿਣ ਲੱਗੇ ਸੀ ਢੀਂਡਸਾ ਟਰਾਂਸਪੋਰਟ।
ਜੀ
ਤੇ ਉਦੋਂ ਹੀ ਬਾਦਲ ਸਾਹਿਬ ਨੇ ਟਰੈਕਟਰ ਨੂੰ ਜੱਟ ਦੇ ਗੱਡੇ ਦਾ ਖਿਤਾਬ ਦਿੱਤਾ ਸੀ।
ਜੀ।
ਹੁਣ ਜੱਟ ਦਾ ਗੱਡਾ ਖੇਤ 'ਚ ਤਾਂ ਹੈਗਾ, ਜੇ ਉਹ ਕਮਰਸ਼ੀਅਲ ਕੰਮ ਕਰਦਾ, ਵਪਾਰਕ ਕੰਮ ਕਰਦਾ, ਉੱਥੇ ਕਿਵੇਂ ਹੈ? ਕਿਸੇ ਸਰਕਾਰ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਵੀ ਜਿਹੜਾ ਬੰਦਾ ਵਪਾਰਕ ਕੰਮ ਕਰਦੇ ਹੈ ਉਹ ਤੋਂ ਕੁਝ ਨਾ ਕੁਝ ਟੈਕਸ ਤਾਂ ਲਿਆ ਜਾਵੇ,
ਜੀ।
ਸੂਬੇ ਦੀ ਆਮਦਨ ਵਧਾਉਣੀ ਹੈ ਆਪਾਂ। ਸੋ ਸਰਦਾਰ Sukhdev Singh Dhindsa, ਇਹਨਾਂ ਦੀ ਪਾਰਟੀ ਦੀ ਕੱਲ੍ਹ ਮੀਟਿੰਗ ਹੋਈ ਸੀ ਤੇ ਸੁਖਬੀਰ ਸਿੰਘ ਬਾਦਲ ਵਾਂਗ ਇਹਨਾਂ ਦੀ ਪਾਰਟੀ ਵਾਲਿਆਂ ਨੇ ਵੀ ਸਾਰੇ ਅਧਿਕਾਰ ਢੀਂਡਸਾ ਸਾਹਿਬ ਨੂੰ ਦੇ ਦਿੱਤੇ ਸੀ। ਹਾਲਾਂਕਿ ਇਹਨਾਂ ਦੀ ਪਾਰਟੀ ਇਸ ਮਾਮਲੇ ਦੇ ਵਿੱਚ ਇੱਕਮਤ ਨਹੀਂ ਸੀ, ਅੱਡੋ ਅੱਡ ਸੀ। ਤੇ ਪਤਾ ਲੱਗਿਆ ਜੀ ਅੱਜ ਉਹ ਰਸਮੀ ਹੋਈ ਹੈ, ਚਾਰ ਵਜੇ ਸਾਂਝੀ ਪ੍ਰੈਸ ਕਾਨਫਰੰਸ ਰੱਖੀ ਵੀ। ਸੋ ਢੀਂਡਸਾ ਸਾਹਿਬ ਕਦੇ ਲੋਕਾਂ ਨੂੰ ਹੁਣ ਦੱਸਣਗੇ ਕਿ ਜਿਹੜੇ ਆ ਗੱਲਾਂ ਦੇ ਵਿੱਚ ਤੁਸੀਂ ਪਾਰਟੀ ਤੋਂ ਵੱਖ ਹੋਏ ਸੀ, ਤੁਸੀਂ ਤਾਂ ਇਹ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ, ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ, ਸਾਰਾ Akali Dal ਇੱਕ ਹੋ ਜਾਵੇਗਾ। ਮੈਂ ਇੱਕ ਵਾਰ ਨਹੀਂ, ਮੈਂ ਅਨੇਕ ਵਾਰ ਕਿਹਾ, ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਬਹੁਤ ਵੱਡੀ ਗੱਲ ਆ ਉਹ ਸੂਬੇ ਦੇ ਵਿਕਾਸ ਵਾਸਤੇ। ਤੇ Akali Dal ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹਦਾ ਇਸ ਤਰੀਕੇ ਦੇ ਨਾਲ ਮਜ਼ਬੂਤ ਰਹਿਣਾ ਅਤੀ ਜ਼ਰੂਰੀ ਹੈ।
ਸੋ ਭੰਗੂ ਸਾਹਿਬ
ਜੀ
ਹੁਣ ਉਹ ਵਾਪਸ ਆ ਗਏ ਨੇ। ਜਿਹੜੇ ਦੂਜੀ ਕਤਾਰ ਦੇ ਲੀਡਰ ਸੀ, ਆ ਭਵਾਨੀਗੜ੍ਹ ਵਾਲੇ ਸੀਗੇ ਪ੍ਰਕਾਸ਼ ਚੰਦ ਕਰਕੇ, ਕੀ ਬਣੂ ਉਹਨਾਂ ਦਾ? ਢੀਂਡਸਾ ਸਾਹਿਬ ਦੇ ਪੁੱਤਰ ਦੀ ਸੀਟ ਤਾਂ ਰਾਖਵੀਂ ਬਣ ਜੂਗੀ। ਜਿਹੜੇ ਹੋਰ ਇਸ ਝਾਕ 'ਚ ਗਏ ਸੀ ਕਿ ਸ਼ਾਇਦ ਸਾਡਾ ਦਾਈ ਨਾ ਲੱਗ ਜੇ, ਉਹ ਲੋਕ, ਉਹਨਾਂ ਦਾ ਭਵਿੱਖ ਕੀ ਹੈ? ਤੇ ਲੋਕ ਜਿਹੜੇ ਲੋਕ ਇਹਨਾਂ ਦੇ ਪਿੱਛੇ ਗਏ ਸੀ, ਉਹ ਗਏ ਸੀ ਜਦੋਂ ਇਹ ਹੋ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਦਲ ਪਰਿਵਾਰ ਦੇ ਰਾਜ ਵਿੱਚ ਹੋਈ, ਅਸੀਂ ਨਹੀਂ ਕਹਿੰਦੇ ਉਹਨਾਂ ਨੇ ਕੀਤੀ, ਹੋਈ, ਉਹਦਾ ਸਹੀ ਇਨਸਾਫ ਨਹੀਂ ਮਿਲਿਆ। ਉਲਟਾ ਪੰਥ ਦੇ ਉਲਟ ਜਾ ਕੇ ਇੱਕ ਦੇਹਧਾਰੀ ਦੀ ਫਿਲਮ ਚਲਾਈ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਂਗ ਕੀਤਾ, ਉਹਦਾ ਕੇਸ ਵਾਪਸ ਲਿਆ, ਉਹਨੂੰ ਮਾਫੀ ਦਿੱਤੀ ਬਿਨ ਮੰਗੀ। ਕੀ ਇਹ ਸਾਰੇ ਮੁੱਦੇ ਅੱਜ ਹੱਲ ਹੋ ਗਏ ਨੇ? ਢੀਂਡਸਾ ਸਾਹਿਬ ਤੋਂ ਇਹ ਸਵਾਲ ਦਾ ਜਵਾਬ ਤਾਂ ਨਹੀਂ ਪੁੱਛਣਗੇ? ਤੇ ਕੀ ਢੀਂਡਸਾ ਸਾਹਿਬ ਇਸ ਗੱਲ ਦਾ ਜਵਾਬ ਦੇਣਗੇ? ਸੰਗਰੂਰ ਦੇ ਵਿੱਚ ਇੱਕ ਵੱਡੀ ਰੈਲੀ ਕਰਕੇ ਸਰਦਾਰ ਸੁਖਦੇਵ ਸਿੰਘ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਆਪਾਂ ਢੀਂਡਸਿਆਂ ਦਾ ਭੋਗ ਪਾਤਾ। ਯਾਦ ਹੈਗੇ ਉਹਨਾਂ ਨੂੰ ਕੋ? ਤੇ ਲੋਕ ਜਿਹੜੇ ਉਸ ਵਿਚਾਰਧਾਰਾ ਦੇ ਉਲਟ ਜਾ ਕੇ ਇਹਨਾਂ ਦੇ ਨਾਲ ਜੁੜੇ ਤੇ ਅੱਜ ਫੇਰ ਉਹ ਇਹਨਾਂ ਦੇ ਨਾਲ ਤੁਰ ਜਾਣਗੇ, ਇਹ ਵੀ ਸਵਾਲ ਨੇ। ਸੋ ਜਿਸ ਤਰੀਕੇ ਦੇ ਨਾਲ ਠੀਕ ਹੈ ਇਹ ਦਰਸਾਤਾ ਕਿ Akali Dal ਨੂੰ ਬਾਦਲ ਪਰਿਵਾਰ ਤੋਂ ਬਗੈਰ ਹੋਰ ਕੋਈ ਨਹੀਂ ਚਲਾ ਸਕਦਾ, ਪੰਥ ਕੋਵੇ ਪਾਰਟੀ ਤੇ ਉਹ ਲੀਡਰ ਨਾ ਲੱਭੇ। ਤੇ ਹੁਣ ਦੇਖੋ ਸੁਖਬੀਰ ਸਿੰਘ ਬਾਦਲ ਹੋਣੀ ਤਾਂ ਇਹਨਾਂ ਕੋਲ ਨਹੀਂ। ਪਤਾ ਇਹ ਲੱਗਿਆ ਕਿ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਖੇਡ ਖੇਡੀ ਹੈ ਕਿ ਤੁਸੀਂ ਏਕਤਾ ਕਰੋ। ਕਹੇ ਉਹ ਰਹੇ ਆ ਵੀ ਚਾਰ ਸੌ ਤੋਂ ਪਾਰ ਹੈ, ਪਰ ਅੰਦਰ ਧੁੜਕੂ ਲੱਗਿਆ ਵਾ, ਇੱਕ ਇੱਕ ਸੀਟ ਤੇ ਲੜਾਈ ਹੋ ਰਹੀ ਹੈ। ਤੇ ਉਹ ਦਿਨ ਦੂਰ ਨਹੀਂ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭਾਰਤੀ ਜਨਤਾ ਪਾਰਟੀ ਵਾਲੇ ਇੱਕ ਮੰਚ ਤੇ ਆ ਜਾਣਗੇ। ਚੰਗਾ ਹੋ ਗਿਆ ਹੁਣ ਕੈਪਟਨ ਸਾਹਿਬ ਵੀ ਉਧਰ ਹੀ ਨੇ ਬੀਜੇਪੀ 'ਚ, ਤੇ ਇਹ ਕੁਨਬਾ ਇਕੱਠਾ ਹੋ ਕੇ ਕਿੱਥੋਂ ਤੱਕ ਜਾਂਦਾ ਹੈ ਕੁਝ ਨਹੀਂ ਕਹਿ ਸਕਦੇ, ਪਰ ਇਹ ਦੋ ਪਾਰਟੀਆਂ ਦਾ ਕਹਿੰਦੇ ਮਿਲਣ ਹੋ ਗਿਆ। ਅੱਗੇ ਲੋਕਾਂ ਨੇ ਫੈਸਲਾ ਕਰਨਾ ਕਿ ਉਹ ਇਹਨਾਂ ਦੇ ਨਾਲ ਜਾਂਦੇ ਆ ਨਹੀਂ ਜਾਂਦੇ।
ਜੀ। ਲਾਸਟ ਖਬਰ ਜੇਕਰ ਗੱਲ ਕੀਤੀ ਜਾਵੇ ਰਵਨੀਤ ਬਿੱਟੂ ਦੀ, ਤਾਂ ਰਵਨੀਤ ਬਿੱਟੂ ਨੂੰ ਅੱਜ ਜਿਹੜਾ ਪੁਲਿਸ ਨੇ ਲੁਧਿਆਣਾ ਤੋਂ ਗ੍ਰਿਫਤਾਰ ਕੀਤਾ ਸੀ, ਤਾਂ ਹੁਣ ਚੌਦਾਂ ਦਿਨ ਦੀ ਜਿਹੜੀ ਨਿਆਂਇਕ ਹਿਰਾਸਤ ਆ ਉਸ ਦੇ ਵਿੱਚ ਜਿਹੜਾ ਰਵਨੀਤ ਬਿੱਟੂ ਨੂੰ ਉਹ ਭੇਜ ਦਿੱਤਾ ਗਿਆ ਜੀ।
ਪੰਗੂ ਸਾਹਿਬ, ਜਦੋਂ ਵੀ ਕਿਸੇ ਨੂੰ ਫੜਿਆ ਜਾਂਦਾ ਜਾਂ ਤਾਂ ਉਹਦਾ ਪੁਲਿਸ ਰਿਮਾਂਡ ਲਿਆ ਜਾਂਦਾ,
ਜੀ।
ਉਹ ਤਾਂ ਆਪਣੇ ਆਪ ਗਿਆ ਸੀ ਵੀ ਲਓ ਜੀ ਅਸੀਂ ਆ ਗਏ।
ਜੀ।
ਅਸਲ ਦੇ ਵਿੱਚ ਸਿਆਸੀ ਆਗੂ ਹੀਰੋ ਬਣਦੇ ਨੇ।
ਜੀ।
ਇਹ ਨਗਰ ਨਿਗਮ 'ਚ ਕੰਮ ਹੋਣਾ ਹੁਣੇ ਬੰਦ ਹੋਇਆ ਤਿੰਨ ਕੁ ਮਹੀਨੇ ਦੋ ਮਹੀਨਿਆਂ ਤੋਂ
ਜੀ।
ਉਹਨਾਂ ਤੇ ਉਹਦੇ ਨਾਲ ਦੇ ਮੰਤਰੀ ਭਾਰਤ ਭੂਸ਼ਣ ਆਸ਼ੂ ਸਮੇਤ ਕਈ ਦਰਜਨ ਵਿਅਕਤੀਆਂ ਤੇ ਪਰਚਾ ਦਰਜ ਹੋ ਗਿਆ ਤੇ ਉਹ ਪਰਚੇ ਦੇ ਵਿੱਚ ਗ੍ਰਿਫਤਾਰ ਤਾਂ ਕਰਨਾ ਹੀ ਸੀ। ਜਦੋਂ ਇਹ ਗਏ ਕਿ ਪੁਲਿਸ ਨੂੰ ਲਓ ਜੀ ਅਸੀਂ ਗ੍ਰਿਫਤਾਰ ਹੋਣ ਵਾਸਤੇ ਆ ਗਏ, ਉਹ ਕਹਿੰਦੇ ਆ ਜਾਓ। ਅਦਾਲਤ 'ਚ ਪੇਸ਼ ਕੀਤਾ, ਜਾਂ ਤਾਂ ਪੁਲਿਸ ਕਹਿੰਦੀ ਕਿ ਸਾਨੂੰ ਰਿਮਾਂਡ ਵਾਸਤੇ ਚਾਹੀਦਾ, ਤੇ ਦੂਜੀ ਆਪਸ਼ਨ ਇੱਕੋ ਹੁੰਦੀ ਹੈ, ਉਹਨੂੰ ਨਿਆਂਇਕ ਹਿਰਾਸਤ ਅਧੀਨ ਜੇਲ੍ਹ 'ਚ ਭੇਜ ਦਿਓ। ਇਹਨਾਂ ਨੂੰ, ਬਿੱਟੂ ਨੂੰ, ਆਸ਼ੂ ਤੇ ਹੋਰਾਂ ਨੂੰ, ਜਿੰਨੇ ਵੀ ਗ੍ਰਿਫਤਾਰ ਹੋਏ ਨੇ ਉਹਨਾਂ ਸਾਰਿਆਂ ਨੂੰ ਨਿਆਂਇਕ ਹਿਰਾਸਤ ਅਧੀਨ ਲੁਧਿਆਣਾ ਦੀ ਕੇਂਦਰੀ ਜੇਲ੍ਹ ਵੱਲ ਤੋਰ ਦਿੱਤਾ ਹੈ। ਸੋ ਹੁਣ ਲੋਕ ਸਭਾ ਦੀਆਂ ਚੋਣਾਂ ਨੇ ਤੇ ਸਿਆਸੀ ਆਗੂ ਉਦੋਂ ਪਹਿਲਾਂ ਕੀ ਕੀ ਰੰਗ ਵਿਖਾਉਂਦੇ ਆ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਮੁੱਦਿਆਂ ਦੀ ਸਿਆਸਤ ਨਹੀਂ ਹੁੰਦੀ, ਨਿੱਜਤਾ ਦੀ ਸਿਆਸਤ ਵੱਧਦੀ ਹੈ। ਜੇ ਮੁੱਦਿਆਂ ਦੀ ਸਿਆਸਤ ਕਿਤੇ ਹੁੰਦੀ ਹੁੰਦੀ ਹੁਣ ਤੱਕ ਜਿਹੜੇ ਮੁੱਖ ਮੁੱਦੇ ਨੇ ਉਹ ਹੱਲ ਵੀ ਹੋ ਚੁੱਕੇ ਹੋਣੇ ਹੁੰਦੇ ਸੀ।
ਜੀ, ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।